ਉਹਦੇ ਤੇ ਲੀਡ ਚੱਲੀ, ਇੱਕ ਬਾਈਕ ਤੋਂ ਸ਼ੁਰੂ ਹੋਇਆ ਕੰਮ ਔਰ ਉਹ ਇੱਕ ਤੋਂ ਸ਼ੁਰੂ ਹੋ ਕੇ 23 ਬਾਈਕਸ ਤੱਕ ਚਲਾ ਗਿਆ। ਔਰ ਉਹਨਾਂ ਚੋਂ ਇੱਕ ਜਿਹੜਾ ਮੁੰਡਾ ਹੈ, ਉਹਦਾ ਨਾਮ ਹੈ ਯਾਦਵਿੰਦਰ ਹੈ, ਦੂਜੇ ਦਾ ਨਾਮ ਹੈ ਹਰਮਨ। ਇੱਕ ਮਾਨਸੇ ਦਾ ਰਹਿਣ ਵਾਲਾ ਹੈ ਔਰ ਇੱਕ ਰਤੀਆ ਫਤਿਹ। ਇਹਨਾਂ ਨੇ ਆਪਸ ਚ ਇਕੱਠੇ ਹੋ ਕੇ ਇਹਨਾਂ ਨੇ ਪਟਿਆਲੇ ਦਾ ਕੋਈ ਕੋਨਾ ਹੀ ਨਹੀਂ ਛੱਡਿਆ ਜਿੱਥੋਂ ਇਹਨਾਂ ਨੇ ਜਾ ਕੇ ਬਾਈਕਸ ਚੋਰੀ ਨਾ ਕੀਤੇ ਹੋਣ। ਔਰ ਉਹਨਾਂ ਮੋਡਸ ਆਫ ਆਪਰੈਂਡੀ ਇਹ ਹੈ ਕਿ ਬਾਈਕ ਚੋਰੀ ਕਰਨਾ, ਉਸ ਚੀਜ਼ ਨੂੰ ਇਹ ਸੇਲ ਆਊਟ ਜਾਂ ਉਵੇਂ ਨਹੀਂ ਕਰਦੇ ਸੀ। ਇਹ ਲੋਕਾਂ ਨੂੰ ਜਿਵੇਂ ਆਪਾਂ ਕੋਈ ਚੀਜ਼ ਗਹਿਣੇ ਤੇ ਰੱਖ ਦਿੰਨੇ ਆ ਜੀ, ਉਵੇਂ ਕਿਸੇ ਤੋਂ 20 ਫੜ ਲਏ, ਕਿਸੇ ਤੋਂ 30 ਫੜ ਲਏ ਤੇ ਅਗਲੇ ਨੂੰ ਗਹਿਣੇ ਤੇ ਬਾਈਕ ਦੇਤਾ ਤੇ ਅਗਲਾ ਵੀ ਉਸ ਬਾਈਕ ਨੂੰ ਫਿਰ ਉਸੇ ਤੇ ਹੀ ਚਲਾਈ ਜਾਂਦਾ ਜਿਹੜਾ ਆਪਾਂ ਇੱਕ ਐਫੀਡੇਵਿਟ ਕਰਕੇ ਦੇ ਦਿੰਨੇ ਆ। ਤਾਂ ਇਹ ਸਾਰਾ ਜਿਹੜਾ ਗਰੋਹ ਹੈ ਇਹਨਾਂ ਦਾ, ਇਹ ਜਿਹੜਾ ਦੋ ਬੰਦਿਆਂ ਦਾ, ਦੋਵੇਂ ਹੀ ਅਸੀਂ ਫੜ ਲਏ ਨੇ। ਹਾਲੇ ਤੱਕ ਦੀ ਇਨਵੈਸਟੀਗੇਸ਼ਨ ਚ ਅਸੀਂ 23 ਬਾਈਕਸ ਜਿਹੜੇ ਨੇ, 22 ਸਾਡੇ ਪੋਜੈਸ਼ਨ ਚ ਆ ਗਏ ਨੇ, 23ਵਾਂ ਔਨ the ਵੇ ਆ ਜਾਏਗਾ। ਔਰ ਇਹਨਾਂ ਨੂੰ ਪੁਲਿਸ ਨੇ ਜਿਹੜਾ ਜੱਜ ਸਾਹਿਬ ਕੋਲ ਪੇਸ਼ ਕਰਕੇ ਔਰ ਇਹਨਾਂ ਦਾ ਰਿਮਾਂਡ ਲੈ ਲਿਆ ਔਰ ਅੱਗੇ ਜਿਹੜੇ ਬਾਕੀ ਨੇ ਹੋਰ ਇਹਨਾਂ ਨੇ ਕੀ ਕੀ ਕੀਤਾ, ਉਹਨੂੰ ਡੂੰਘਾਈ ਨਾਲ ਕੀਤਾ ਜਾਏਗਾ। ਅੱਜ ਦਾ ਪੀਸੀ ਕਰਨ ਦਾ ਮਕਸਦ ਇਹ ਹੈ ਵੀ ਜਦੋਂ ਵੀ ਆਪਾਂ ਕੋਈ ਵਹੀਕਲ ਲੈਂਦੇ ਆ ਤਾਂ ਪਬਲਿਕ ਦਾ ਵੀ ਫਰਜ਼ ਬਣਦਾ ਹੈ ਵੀ ਨਾਲ ਦੀ ਨਾਲ ਜਿਹੜਾ ਓਨਰ ਹੈ, first owner to second owner, proper ਆਪਣੀਆਂ ਆਰਸੀਜ਼ ਔਰ ਬਾਕੀ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਨੇ ਔਰ ਇਦਾਂ ਦਾ ਕੋਈ ਵੀ ਚੀਜ਼ ਨਹੀਂ ਲੈਣਾ ਚਾਹੀਦਾ ਜਿਹੜਾ ਐਫੀਡੇਵਿਟ ਤੇ ਤੁਰੇ ਫਿਰਦੇ ਨੇ ਜਿਹੜੇ ਛੋਟੇ ਵਹੀਕਲ ਨੇ। ਹੁੰਦਾ ਹੀ ਪੰਗਾ ਇਸ ਕਰਕੇ ਹੈ ਕਿ ਜਦੋਂ ਵੀ ਅਸੀਂ ਟੂ ਵੀਲਰ ਨੂੰ ਟਰੇਸ ਕਰਦੇ ਹਾਂ ਜਾਂ ਕੋਈ ਸੀਸੀਟੀਵੀ 'ਚ ਕਿਸੇ ਹੋਰ ਕ੍ਰਾਈਮ 'ਚ ਵੀ ਆ ਜਾਂਦਾ, ਤਾਂ ਪਤਾ ਲੱਗ ਜਾਂਦਾ ਵੀ ਫਸਟ ਓਨਰ ਨੇ ਲਿਆ, ਉਹਨੇ ਅੱਗੇ ਉਵੇਂ ਹੀ ਹਲਫੀਆ ਬਿਆਨ ਜਾਂ ਐਫੀਡੇਵਿਟ ਤੇ ਅੱਗੇ ਵੇਚਤਾ, ਉਹ ਪੰਜ ਪੰਜ ਛੇ ਛੇ ਥਾਵਾਂ ਤੇ ਵਿਕ ਜਾਂਦਾ ਔਰ ਬਾਅਦ ਚ ਉਹਨੂੰ ਟਰੇਸ ਕਰਨਾ, A ਤੋਂ ਲੈ ਕੇ Z ਤੱਕ ਜਾਣਾ, ਉਹ ਬਹੁਤ ਲੰਮਾ ਤੇ ਟਾਈਡੀ ਕੰਮ ਬਣ ਜਾਂਦਾ, ਹੈਕਟਿਕ ਕੰਮ ਬਣ ਜਾਂਦਾ। ਤੇ ਇਸ ਕਰਕੇ ਤੁਹਾਡੇ ਮੀਡੀਅਮ ਥਰੂ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੀ ਓਨਰਸ਼ਿਪ ਉਹ ਨਾਲ ਦੀ ਨਾਲ ਚੇਂਜ ਹੋਣੀ ਚਾਹੀਦੀ ਹੈ। ਇਹਦੇ ਨਾਲ ਜਿਹੜਾ ਬੰਦਾ ਵੇਚਦਾ, ਸਭ ਤੋਂ ਪਹਿਲਾਂ ਸਿਕਿਉਰਿਟੀ ਉਹਦੀ ਹੈ ਕਿ ਉਹਨੇ ਕੋਈ ਬਾਈਕ ਵੇਚਤਾ ਜਿਸ ਬੰਦੇ ਨੂੰ, ਅੱਗੇ ਕ੍ਰਾਈਮ ਕਰਦੇ ਬਾਈਕ ਉਹਦੇ ਨਾਂ ਤੇ ਖੜਾ ਰਹਿ ਜਾਂਦਾ। ਤਾਂ ਇਸ ਚੀਜ਼ਾਂ ਦਾ ਗੌਰ ਕਰਨ ਦੀ ਲੋੜ ਹੈ। ਔਰ ਜਿਹੜਾ ਇਹ ਗਰੋਹ ਹੈ, ਇਹਨੂੰ ਇੱਕ ਜਿਵੇਂ ਦੱਸਿਆ ਤੁਹਾਨੂੰ, ਇੱਕ ਬਾਈਕ ਅਸੀਂ ਰਾਉਂਡ ਅਪ ਕੀਤਾ, ਉੱਥੋਂ ਫਿਰ ਪੁੱਛਗਿੱਛ ਸ਼ੁਰੂ ਹੋ ਗਈ। ਤਾਂ ਜਿਹੜੀ ਸਾਡੇ ਡੀਐਸਪੀ ਸਾਹਿਬ ਨੇ ਸਰਦਾਰ ਸਤਨਾਮ ਸਿੰਘ ਔਰ ਮੇਰੇ ਐਸਐਚਓ ਲਾਹੌਰੀ ਗੇਟ ਨੇ ਸ਼ਿਵਰਾਜ ਢਿੱਲੋਂ ਸਰ, ਇਹਨਾਂ ਨੇ ਆਪਸ ਚ ਜਿਹੜਾ ਐਜ਼ ਅ ਟੀਮ ਵਰਕ ਦਿਖਾਉਂਦੇ ਹੋਏ ਔਰ ਇਹਨੂੰ ਸਟੈਪ ਬਾਈ ਸਟੈਪ ਕਰਦੇ ਹੋਏ ਹੁਣ 23 ਤੱਕ ਪਹੁੰਚ ਗਏ।
ਜ਼ਿਆਦਾਤਰ ਮੋਟਰਸਾਈਕਲ ਕਿਹੜੇ ਟਾਰਗੇਟ ਕੀਤੇ ਜਾਂਦੇ, ਸਪਲੈਂਡਰ?
ਸਾਰੇ ਸਰ ਦੇਖੋ ਜੀ, ਜਿਹੜਾ ਬੰਦਾ ਚੋਰ ਹੈ ਉਹਨੇ ਤਾਂ ਈਜ਼ੀ ਟਾਰਗੇਟ ਦੇਖਣਾ ਕਿ ਕਿਹੜਾ ਈਜ਼ੀ ਟਾਰਗੇਟ ਹੈ, ਕਿੱਥੇ ਅਬੰਡੈਂਟ ਖੜਾ, ਜਿਹਦੇ ਤੋਂ ਮੈਂ ਮੋਟਰਸਾਈਕਲ ਲੈ ਜਾ ਸਕਾਂ।
ਸਰ, ਇਹ ਜ਼ਿਆਦਾਤਰ ਪਟਿਆਲੇ ਚ ਚੋਰੀ ਕੀਤੀ ਹੈ ਜਾਂ
ਸਰ, ਸਾਰਾ ਇਹ ਪਟਿਆਲੇ ਦੇ ਨੇ, ਪਟਿਆਲੇ ਦਾ ਕੋਨਾ ਹੀ ਨਹੀਂ ਛੱਡਿਆ ਕੋਈ ਇਹਨਾਂ ਨੇ, ਜਿੱਥੋਂ ਆਪਾਂ ਵੀ ਦੇਖਦੇ ਸੀ ਪਿੱਛੇ ਜੇ ਤੁਹਾਡੇ ਮਾਰਡੀ ਮੋੜ ਥਾਣੀ ਵੀ ਸਾਨੂੰ ਆ ਰਿਹਾ ਸੀ ਵੀ ਫਲਾਣੀ ਥਾਂ ਬਾਈਕ ਮਿਸ ਹੋ ਗਿਆ ਜੀ, ਫਲਾਣੀ ਥਾਂ ਮਿਸ ਹੋ ਗਿਆ। ਤਾਂ ਅਸੀਂ ਉਹਨਾਂ ਚੋਂ 23 ਬਾਈਕ ਜਿਹੜੇ ਨੇ ਰਿਕਵਰ ਕਰਨ ਚ ਕਾਮਯਾਬ ਹੋਏ।